ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਧੁੰਦ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਧੁੰਦ ਦੇ ਕਹਿਰ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰਿਆ। ਟੂਰਿਸਟ ਬੱਸ ਅਤੇ ਟਿੱਪਰ ਦੀ ਭਿਆਨਕ ਟੱਕਰ ਹੁੰਦੀ ਹੈ। ਇਸ ਟੱਕਰ ਦੇ ਦੌਰਾਨ ਦੋਵੇਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਧੁੰਦ ਦੇ ਕਾਰਨ ਵਿਜ਼ਿਬਿਲਟੀ ਜਿਹੜੀ ਹੈ ਬਿਲਕੁਲ ਹੀ ਜ਼ੀਰੋ ਹੋਈ ਪਈ ਹੈ ਤੇ ਇਸ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਟਿੱਪਰ ਦੇ ਵੀ ਜਿਹੜੇ ਨੇ ਮੁੱਢਲਾ ਹਿੱਸਾ ਉਹਦੇ ਪਰਖੱਚੇ ਉੱਡੇ ਹੋਏ ਨੇ ਅਤੇ ਨਾਲ ਹੀ ਜੇ ਟੂਰਿਸਟ ਬੱਸ ਦੀ ਗੱਲ ਕੀਤੀ ਜਾਵੇ ਤਾਂ ਉਸਦਾ ਮੁੱਢਲਾ ਹਿੱਸਾ ਵੀ ਜਿਹੜਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਤੇ ਇਸ ਵਿਚਕਾਰ ਜਿਹੜੀ ਟੂਰਿਸਟ ਬੱਸ ਦੇ ਵਿੱਚ ਜੋ ਸਵਾਰੀਆਂ ਬੈਠੀਆਂ ਸਨ, ਉਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੋਵੇਂ ਗੱਡੀਆਂ ਦੇ ਜਿਹੜੇ ਨੇ ਪਰਖੱਚੇ ਉੱਡ ਚੁੱਕੇ ਨੇ। ਤੇ ਇਸ ਹਾਦਸੇ ਤੋਂ ਬਾਅਦ ਉਸ ਸੜਕ ਉੱਤੇ ਕਈ ਕਿਲੋਮੀਟਰ ਤੱਕ ਜਾਮ ਤੱਕ ਲੱਗ ਚੁੱਕਿਆ। ਤੇ ਤਸਵੀਰਾਂ ਦੇਖ ਸਕਦੇ ਹੋ ਕਿ ਰਾਤ ਦਾ ਵੇਲਾ ਹੈ, ਜਿਸ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ। ਦੋਵੇਂ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਤੋਂ ਬਾਅਦ ਦੋਵੇਂ ਗੱਡੀਆਂ ਦਾ ਨੁਕਸਾਨੀਆਂ ਜਾਂਦੀਆਂ ਨੇ, ਪਰ ਗਨੀਮਤ ਇਹ ਰਹੀ ਹੈ ਇਸ ਹਾਦਸੇ ਦੇ ਵਿੱਚ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਫਿਲੌਰ ਵਿਖੇ ਨੈਸ਼ਨਲ ਹਾਈਵੇ ਉੱਤੇ ਬੀਤੀ ਰਾਤ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਧੁੰਦ ਆਪਣਾ ਅਸਰ ਜਿੱਥੇ ਉਸ ਵੱਲੋਂ ਦਿਖਾਣਾ ਸ਼ੁਰੂ ਕਰ ਦਿੱਤਾ ਗਿਆ। ਇਸ ਦੌਰਾਨ ਹੁਣ ਹਾਦਸੇ ਵਾਪਰਨ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਇਸ ਦੌਰਾਨ ਇਹ ਹਾਦਸਾ ਵਾਪਰਿਆ ਜਿੱਥੇ ਦੋਵੇਂ ਵਾਹਨ ਆਪਸ ਦੇ ਵਿੱਚ ਟਕਰਾ ਜਾਂਦੇ ਨੇ। ਜੇ ਟਿੱਪਰ ਦੀ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਹੈ ਕਿ ਬਜਰੀ ਦੇ ਨਾਲ ਭਰਿਆ ਹੋਇਆ ਸੀਗਾ ਅਤੇ ਜਿਵੇਂ ਹੀ ਇੱਕ ਦੂਜੇ ਨੂੰ ਕ੍ਰੋਸ ਕਰ ਰਹੇ ਹੁੰਦੇ ਨੇ ਤੇ ਧੁੰਦ ਦੇ ਵਿੱਚ ਵਿਜ਼ਿਬਿਲਟੀ ਬਿਲਕੁਲ ਜ਼ੀਰੋ ਹੋ ਜਾਂਦੀ ਹੈ, ਜਿਸ ਦੌਰਾਨ ਦੋਵਾਂ ਦੀ ਜਿਹੜੀ ਹੈ ਟੱਕਰ ਹੋ ਜਾਂਦੀ ਹੈ ਤੇ ਟੱਕਰ ਦੇ ਦੌਰਾਨ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਜਾਂਦੀਆਂ ਨੇ। ਤੇ ਜਦੋਂ ਇਸ ਬਾਬਤ ਦੇ ਵਿੱਚ ਐਸਐਸਐਫ ਨੂੰ ਸੂਚਨਾ ਮਿਲਦੀ ਹੈ, ਪੁਲਿਸ ਅਧਿਕਾਰੀਆਂ ਨੂੰ ਸੂਚਨਾ ਮਿਲਦੀ ਹੈ, ਤਾਂ ਮੌਕੇ ਉੱਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਉਹ ਪੂਰੇ ਹਾਲਚਾਲ ਲੋਕਾਂ ਦਾ ਜਾਣਿਆ ਜਾਂਦਾ ਹੈ ਤੇ ਜਿਹੜੇ ਜ਼ਿਆਦਾ ਜ਼ਖਮੀ ਨੇ ਉਹਨਾਂ ਨੂੰ ਐਂਬੂਲੈਂਸ ਰਾਹੀਂ ਜਿਹੜਾ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇੱਥੇ ਤੱਕ ਕਿ ਜਿਹੜੀ ਹੈ ਕਿ ਕਈ ਕਿਲੋਮੀਟਰ ਜਾਮ ਲੱਗ ਚੁੱਕਿਆ, ਉਸ ਨੂੰ ਵੀ ਖੁਲਵਾਉਣ ਦਾ ਉਹਨਾਂ ਵੱਲੋਂ ਯਤਨ ਕੀਤਾ ਜਾ ਰਿਹਾ ਹੈ। ਤੇ ਮੌਕੇ ਉੱਤੇ ਪਹੁੰਚੇ ਇਹਨਾਂ ਲੋਕਾਂ ਦਾ ਕੀ ਕੁਝ ਕਹਿਣਾ ਇਸ ਵਿਚਾਲੇ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਜਿਹੜੀ ਇਹ ਦੱਸੀ ਜਾ ਰਹੀ ਹੈ ਟੂਰਿਸਟ ਬੱਸ, ਉਹ ਜੰਮੂ ਤੋਂ ਹਿਮਾਚਲ ਵੱਲ ਨੂੰ ਜਾ ਰਹੀ ਸੀ। ਇਸ ਬਾਬਤ ਹੋਰ ਕੀ ਕੋਈ ਜਾਣਕਾਰੀ ਦਿੱਤੀ ਗਈ ਹੈ, ਸੁਣ ਲੈਂਦੇ।
ਮੇਰਾ ਨਾਮ ਮਨਮੀਤ ਸਿੰਘ ਆ।
ਭਾਈ, ਤੁਸੀਂ ਮੌਕੇ ਤੇ ਆਏ ਆ, ਕੀ ਸਾਰਾ ਮਾਮਲਾ?
ਮਾਮਲਾ ਜੀ, ਮੈਂ ਮੇਰਾ ਢਾਬਾ ਆ, ਨਾਮਧਾਰੀ ਢਾਬਾ, ਤੇ ਉੱਥੇ ਯਾਨੀ ਕਿ ਡਰਾਈਵਰ ਜਿੱਦਾਂ ਰੋਕਦੇ ਆ, ਉਹਨਾਂ ਨੇ ਇਹ ਦੱਸਿਆ ਕਿ ਪਿੱਛੇ ਐਕਸੀਡੈਂਟ ਹੋਇਆ ਆ।
ਅੱਛਾ।
ਸੋ ਜਦੋਂ ਮੈਂ ਇੱਥੇ ਆਇਆ, ਦੇਖਿਆ, ਐਸਐਸਐਫ ਟੀਮ ਆਪਣੀ ਪਹੁੰਚੀ ਆ ਤੇ ਪੈਪਸੀ ਤੱਕ ਜਾਮ ਲੱਗਾ ਹੋਇਆ ਆ।
ਜਾਣੀ ਕਿ ਪੈਪਸੀ ਤੱਕ ਜਾਮ ਲੱਗ ਗਿਆ?
ਜਾਮ ਲੱਗਾ ਹੋਇਆ ਆ, ਕਿਉਂਕਿ ਮੈਂ ਡਰਾਈਵਰਾਂ ਨੂੰ ਵੀ ਕਹਿ ਕੇ ਆਇਆ ਕਿ ਗੱਡੀਆਂ ਧਿਆਨ ਨਾਲ ਚਲਾਓ, ਕਿ ਧੁੰਦ ਪਹਿਲੇ ਦਿਨ ਹੀ ਅਜੇ ਪਈ ਆ ਤੇ ਐਕਸੀਡੈਂਟ ਹੋ ਗਿਆ ਆ।
ਕੁਝ ਪਤਾ ਲੱਗਾ ਬੰਦੇ ਕਿੱਦਾਂ ਇੱਥੇ ਜਿਹੜੇ ਮੌਕੇ ਤੇ?
ਅਜੇ ਤੱਕ ਤਾਂ ਬਚਾਅ ਆ, ਬਸ ਐਸ ਐਸ ਐਫ ਟੀ ਪਹੁੰਚੀ ਆ, ਜਸਵਿੰਦਰ ਜੀ ਪਹੁੰਚੇ ਆ, ਬਾਕੀ ਦੇਖਦੇ ਆ।
मेरा नाम राजेश।
ते ये बस आपकी है?
हाँ, अपनी है।
कैसे हुआ ये एक्सीडेंट?
कोहरा लगा हुआ था, ये ट्रक वाले ने मुंह काट दिया ऐसे।
कहाँ से आ रहे थे आप?
हम तो जम्मू से आ रहे थे।
यहाँ कहाँ आने थे?
देहरादून।
अच्छा, इसमें सवारी वगैरह भी थी?
थी ना, पाँच सात सौ।
कितना नुकसान हुआ? जो आ, सवारी थी उसका बचाव हो गया?
सबका बचाव।
सवारी कितनी थी इसमें?
पाँच सात दस सवारी।
कौन सा सवारी थी? और जो वो, वो ट्रक वाला है उसका क्या हुआ? उसका बचाव हो गया?
उसका बच रहा है, वो भी बच गया।
क्या?
सब।
ਭਾਜੀ, ਦਸ ਮਿੰਟ ਪਹਿਲਾਂ ਇੱਕ ਹੋਰ ਐਕਸੀਡੈਂਟ ਹੋਇਆ ਸੀ। ਰਾਤ ਦੇ ਵਿੱਚ ਧੁੰਦ ਜ਼ਿਆਦਾ ਹੋਣ ਕਾਰਨ ਮੋਟਰਸਾਈਕਲ ਤੇ ਜਾ ਰਹੇ ਸੀ, ਰੋਡ ਦੇ ਉੱਤੇ ਜਿਹੜੀ ਗ੍ਰਿਲ ਲੱਗੀ ਉਹਦੇ ਵਿੱਚ ਉਹ ਵੱਜ ਗਏ। ਉਹਨਾਂ ਦੇ ਵੀ ਸੱਟਾਂ ਜ਼ਿਆਦਾ ਲੱਗੀਆਂ ਸੀ। ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਦਾਖਲ ਕਰਵਾ ਕੇ ਆਏ ਸੀ। ਜਦੋਂ ਅਸੀਂ ਬੱਸ ਸਟੈਂਡ ਫਿਲੌਰ ਪਹੁੰਚੇ ਤੇ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ, ਜਿਹਦੇ ਵਿੱਚ ਸਾਨੂੰ ਇਹ ਐਕਸੀਡੈਂਟ ਬਾਰੇ ਪਤਾ ਲੱਗਿਆ। ਅਸੀਂ ਹੁਣ ਮੌਕੇ ਤੇ ਆਏ ਆ, ਐਂਬੂਲੈਂਸ ਬੁਲਾ ਕੇ ਜਿਨ੍ਹਾਂ ਜ਼ਖਮੀਆਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਤੇ ਹੁਣ ਰੋਡ ਅਸੀਂ ਕਲੀ- ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ ਵੀ।
ਨੁਕਸਾਨ ਤਾਂ ਨਹੀਂ ਹੋਇਆ ਕੋਈ? ਓਕੇ ਜੀ।
ਤੇ ਅਸੀਂ ਹੁਣ ਉਹ, ਅਹ, ਅਹ, ਆਪਣੇ ਨੈਸ਼ਨਲ ਹਾਈਵੇ ਵਾਲਿਆਂ ਦਾ ਹਾਈਡਰਾ ਮੰਗਾ ਰਹੇ ਆ ਤੇ ਰੋਡ ਕਲੀਅਰ ਕਰਾ ਰਹੇ ਆ।
ਕਿੰਨੇ ਕੁ ਬੰਦੇ ਸੀ ਬੱਸ ਦੇ ਵਿੱਚ, ਕੁਝ ਪਤਾ ਲੱਗਾ?
ਇਹਦੇ ਬਾਰੇ ਸਭ ਤੋਂ ਪਹਿਲਾਂ ਅਸੀਂ ਉਹ ਜਾ ਚੁੱਕੇ।
ਓਕੇ, ਬੱਸ ਕਿੱਥੇ ਦੀ ਹੈ, ਕੁਝ ਪਤਾ ਲੱਗਾ ਹੈ?
ਬੱਸ ਬਾਰੇ ਨਹੀਂ ਹਜੇ ਪਤਾ, ਵਿਜੇ ਵਾਲਿਆਂ ਦੀ ਆ, ਟੂਰਿਸਟ ਬੱਸ ਹੈਗੀ ਆ।